ਤੁਸੀਂ ਆਪ ਹੀ ਵੇਖ ਲਿਓ ਜਿਹੜੀ ਪਸੰਦ ਦੇ ਲੈਣੇ ਹੋਣਗੇ।
ਲੈ ਦੱਸ ਪੁੱਤ, ਮੈਂ ਕੀ ਵੇਖਣੇ ਆ, ਪਾਉਣੇ ਤੇ ਤੂੰ ਆ। ਜਿਹੜੀ ਚੀਜ਼ ਤੈਨੂੰ ਚੰਗੀ ਲੱਗੂਗੀ ਤੂੰ ਲੱਲੀ, ਅਸੀਂ ਤੇ ਪੈਸੇ ਹੀ ਦੇਣ ਵਾਲੇ ਆ।
ਓਏ ਆਹੋ, ਚੱਲ ਵੇਖ ਲਈ ਹਾਂ, ਜਿਹੜੇ ਚੰਗੇ ਲੱਗਣਗੇ ਉਹ ਤੂੰ ਲੈ ਲਈ।
ਗੁਰਪ੍ਰੀਤ, ਛੱਡ ਇਹਨੂੰ।
ਹਾਂਜੀ ਮੰਮਾ।
ਛੱਡ ਦੇ ਇਹਨੂੰ, ਛੱਡ ਦੇ। ਇਹ ਕੀ ਕਰਨ ਦੀ ਆ?
ਥੋੜੇ ਜਿਹੇ ਤੇ ਹੈਗੇ ਆ।
ਦੱਸ ਪੁੱਤ, ਮੈਂ ਤੇ ਸਵਾਲਣ ਡੈ ਪਈ ਸੀ ਨੂਰ ਨੂੰ, ਮੈਂ ਕਿਹਾ ਚੱਲ ਨੂਰ ਸੌਂ ਹੀ ਜਾਏ ਤੇ ਫਿਰ ਕਰ ਲੈਣੀ ਸਾਫ਼, ਤੇ ਤੇ ਤੂੰ ਕਿਉਂ ਡਈ ਆ ਕਰਨ? ਮੈਂ ਕਿੰਨੀ ਵਾਰੀ ਤੈਨੂੰ ਕਿਹਾ ਤੂੰ ਕੋਈ ਕੰਮ ਨਹੀਂ ਕਰਨਾ ਹੁਣ।
ਮੈਂ ਮੈਂ ਵੈਸੇ ਕਰਦੀ ਵੀ ਮੇਰਾ ਜੀ ਨਹੀਂ ਲੱਗਦਾ ਇਦਾਂ। ਪਹਿਲਾਂ ਮੈਂ ਕੰਮ ਕਰਦੀ ਰਹਿੰਦੀ ਹੁੰਦੀ ਸੀ।
ਮੇਰੀ ਗੱਲ ਸੁਣ, ਸਕੂਲ ਦਾ ਆਪਣਾ ਕੰਮ ਕਰਿਆ ਕਰ ਜਿਹੜਾ ਪੜਨ ਵਾਲਾ ਵਾ, ਠੀਕ ਆ? ਨੂਰ ਵੀ ਪੜਦਾ ਵਾ ਨਾ, ਤੂੰ ਵੀ ਪੜਿਆ ਕਰ।
ਹਾਂਜੀ।
ਨਾਲੇ ਦੋਵੇਂ ਭੈਣ ਭਰਾ ਨਾ ਖੇਡ ਲਿਆ ਕਰੋ, ਨਹੀਂ ਦਿਲ ਲੱਗਦਾ ਤੇ।
ਹਾਂਜੀ।
ਨਾਲੇ ਜੀ ਕਿਉਂ ਨੀ ਲੱਗਦਾ ਪੁੱਤ?
ਠੀਕ। ਨਹੀਂ, ਹੁਣ ਮੇਰਾ ਜੀ ਲੱਗਦਾ ਜਦੋਂ ਦੇ ਤੁਸੀਂ ਆਏ ਹੋ। ਜਿੱਦਣ ਦੇ ਤੁਸੀਂ ਆਏ ਉਦੋਂ ਦੀ ਮੈਨੂੰ ਅੰਮਾ ਦੀ ਯਾਦ ਹੀ ਨਹੀਂ ਆਉਂਦੀ। ਕਿੰਨਾ ਖਿਆਲ ਰੱਖਦੇ ਆ ਮੰਮਾ।
ਗੁਰਪ੍ਰੀਤ, ਚੁੱਪ ਕਰ, ਹੁਣ ਨਹੀਂ ਰੋਣਾ, ਠੀਕ ਆ ਨਾ? ਹੁਣ ਮੈਂ ਆ ਗਈ ਆ ਨਾ, ਤੈਨੂੰ ਮੈਂ ਕੋਈ ਕੰਮ ਨਹੀਂ ਕਰਨ ਦਿਆ ਕਰਨਾ, ਚੰਗਾ? ਨਹੀਂ ਆ, ਚੁੱਪ ਕਰ ਮੇਰਾ ਬਹੂ। ਨਾਲੇ ਨਾ ਪਾਪਾ ਆਉਣ ਵਾਲੇ ਆ ਹੁਣ, ਤੇ ਨਾਲੇ ਮੈਨੂੰ ਦੱਸ ਕੀ ਖਾਣਾ ਵਾ ਤੂੰ?
ਨਹੀਂ, ਮੈਂ ਰੋਟੀ ਖਾ ਲਈ ਸੀ।
ਨਹੀਂ ਮੇਰਾ ਬਹੂ, ਦੱਸ ਜਿਹੜੀ ਚੀਜ਼ ਨੂੰ ਦਿਲ ਕਰੇ ਮੈਨੂੰ ਦੱਸ, ਮੈਂ ਉਹ ਬਣਾ ਕੇ ਦਊਂਗੀ, ਠੀਕ ਆ? ਚੁੱਪ ਕਰ
ਨਾਲੇ ਅੱਜ ਤੋਂ ਬਾਅਦ ਤੁਸੀਂ ਮੇਰੀ ਮੰਮਾ ਹੋ।
ਪੁੱਤ, ਮੈਂ ਹੀ ਤੇਰੀ ਮੰਮਾ ਵਾਂ, ਠੀਕ ਆ ਨਾ? ਤੂੰ ਮੇਰੀ ਧੀ ਆ, ਮੈਂ ਤੈਨੂੰ ਬੜਾ ਪਿਆਰ ਕਰੂੰਗੀ। ਜਿਹੜੀ ਚੀਜ਼ ਤੂੰ ਮੰਗੇਗੀ ਨਾ ਉਹ ਲਿਆ ਕੇ ਦਊਂਗੀ, ਠੀਕ ਆ? ਬਸ ਰੋਣਾ ਨਹੀਂ ਅੱਜ ਤੋਂ ਬਾਅਦ।
ਠੀਕ।
ਜੇ ਹੁਣ ਰੋਈ ਨਾ ਤੇ ਤੈਨੂੰ ਮੈਂ ਮਾਰਨਾ ਹੀ ਆ, ਚੰਗਾ?
ਠੀਕ। ਜਿੱਦਾਂ ਸੱਚੇ ਮੇਰੇ ਮੰਮਾ ਪਿਆਰ ਕਰਦੇ, ਤੁਸੀਂ ਮੈਨੂੰ ਓਦਾਂ ਹੀ ਕਰੋਗੇ।
ਮੈਂ ਤੈਨੂੰ ਉਦਾਂ ਹੀ ਪਿਆਰ ਕਰੂੰਗੀ, ਠੀਕ ਆ? ਤੂੰ ਰੋਣਾ ਨਹੀਂ ਬਸ। ਚੱਲ ਜਾ, ਉਹ ਨੂਰ ਸੁੱਤਾ ਵਾ ਤੇ ਜਾ ਕੇ ਤੂੰ ਵੀ ਲੰਮੇ ਪੈ ਜਾ, ਠੀਕ ਆ? ਜੇ ਪੜ੍ਹਨਾ ਵਾ ਤੇ ਪੜ੍ਹ ਲਾ, ਤੇ ਰਸੋਈ 'ਚ ਕੰਮ ਕਰਨ ਨਹੀਂ ਆਉਣਾ ਕੋਈ ਵੀ।
ਠੀਕ।
ਵਿਚਾਰੀ ਕਿੰਨੀ ਚੰਗੀ ਆ ਨਾ, ਕਿੰਨੀ ਭੋਲੀ ਜੀ ਆ, ਕਿਤੇ ਨਾ ਵਾਧੂ ਬੋਲਦੀ ਆ। ਮੈਂ ਵੇਖ ਲਾ ਮੁੰਡੇ ਨੂੰ ਸਵਾਲਣ ਡੈ ਪਈ ਆ ਤੇ ਆ ਕੇ ਤੇ ਕੰਮ ਕਰਨ ਡੈ ਪਈ ਆ। ਪਹਿਲਾਂ ਮੈਂ ਜਾਪਦਾ ਇਹੋ ਵਿਚਾਰੀ ਸਾਰਾ ਕੰਮ ਕਰਦੀ ਹੋਣੀ ਆ, ਤਾਂ ਹੀ ਕਹਿਣ ਡਈ ਆ ਕਿ ਮੈਂ ਭਾਂਡੇ ਸਾਫ਼ ਕਰ ਲਾਂ। ਹੁਣ ਮੈਂ ਨਾ ਇਹਨੂੰ ਕੋਈ ਕੰਮ ਨਹੀਂ ਕਰਨ ਦਿਆ ਕਰਨਾ, ਸਕੂਲ ਟਾਈਮ ਨਾਲ ਭੇਜਿਆ ਕਰਨਾ ਵਾ। ਜੇ ਪੜ੍ਹ ਜੂਗੀ ਨਾ ਤੇ ਕੱਲ ਨੂੰ ਕੁਛ ਬਣ ਕੇ ਵਿਖਾਊਗੀ।
ਬੋਲਦੇ ਨਹੀਂ। ਮੈਨੂੰ ਤੇ ਸੱਚੀ ਇੰਨੀ ਖੁਸ਼ੀ ਹੋਣ ਡਈ ਆ ਨਾ, ਜਦੋਂ ਰੁਪਿੰਦਰ ਨੇ ਆਪ ਫੋਨ ਕਰਕੇ ਦੱਸਿਆ ਵਾ ਵੀ ਘਰ ਬਾਰ ਬੜਾ ਚੰਗਾ ਵਾ, ਸਾਰੇ ਜੀ ਇੰਨੇ ਚੰਗੇ ਆ ਨਾ ਵੀ ਪੁੱਛੋ ਹੀ ਕੁਝ ਨਾ।
ਉਹ ਚੱਲ ਵਧੀਆ ਵਾ, ਅਸੀਂ ਵੀ ਬੜੇ ਚਿਰ ਦੀ ਇਹੋ ਚੀਜ਼ ਲੱਭਣ ਡੇ ਹਾਂ। ਤੇ ਚੱਲ ਠੀਕ ਵਾ ਨਾ, ਮੁੰਡੇ ਨੂੰ ਵੀ ਸਾਂਭਣ ਵਾਲਾ ਕੋਈ ਆ ਗਿਆ ਹਨਾ, ਤੇ ਨਾਲੇ ਚੱਲ ਜੇ ਇਹਨੂੰ ਵੀ ਕੋਈ ਕੰਮਕਾਰ ਹੋਵੇ ਕੋਈ ਤੇ ਬੰਦਾ ਦੱਸ ਤੇ ਦਵੇ। ਹੁਣ ਇੱਥੇ ਝੱਕਦੀ, ਕਈ ਵਾਰੀ ਦੱਸਦੀ ਸੀ, ਕਈ ਵਾਰੀ ਨਹੀਂ ਦੱਸਦੀ, ਤੇ ਅਸੀਂ ਵੀ ਕਿੰਨੀ ਵਾਰੀ ਪੁੱਛਣਾ।
ਹੋਰ ਕੀ ਆ। ਮੈਂ ਤੇ ਅੱਗੇ ਕਹਿਣ ਡਈ ਆ, ਮੈਂ ਕਿਹਾ ਸ਼ੁਦੈਣੇ ਵੇਲਾ ਤੂੰ ਕਿੰਨਾ ਟਾਈਮ ਲਾਤਾ ਵਾ, ਇਹੋ ਫੈਸਲਾ ਲੈਂਦੀ ਨੇ ਵੀ ਮੈਂ ਵਿਆਹ ਦੂਜਾ ਕਰਾਵਾਂ ਕਿ ਨਾ ਕਰਾਵਾਂ। ਕਿਸੇ ਵੇਲੇ ਰੱਬ ਜੋ ਕਰਦਾ ਆ ਨਾ ਚੰਗਾ ਹੀ ਕਰਦਾ ਵਾ।
ਨਹੀਂ ਨਹੀਂ ਚੰਗਾ ਹੀ ਕਰਦਾ ਵਾ, ਕੀ ਪਤਾ ਰੱਬ ਨੇ ਤਾਂ ਨਹੀਂ ਡੱਕਿਆ ਇੰਨੇ ਚਿਰ ਹਨਾ।
ਹੋਰ ਕੀ।
ਤੇ ਚੱਲ ਕੋਈ ਨਹੀਂ, ਅੱਗੇ ਇੱਕ ਵਾਰੀ ਖੁੰਝੇ ਅਸੀਂ ਇਹ ਕੰਮ ਤੋਂ, ਬੜੀ ਦੂਰ ਡਿੱਗੇ ਆ ਜਾ ਕੇ। ਚੱਲ ਹੁਣ ਮਹਾਰਾਜ ਕਿਰਪਾ ਰੱਖਣ ਤੇ ਉਹਦੀ ਵਿਚਾਰੀ ਦੀ ਸੁਣੀ ਜਾਵੇ ਤੇ ਸਭ ਕੁਝ ਠੀਕ ਠਾਕ ਰਵੇ।
ਮੈਨੂੰ ਤੇ ਆਪ ਇਹੋ ਹੀ ਘਰੋਂ ਬੋਝ ਨਹੀਂ ਲੱਗਦੀ, ਪਰ ਲੋਕਾਂ ਦੀਆਂ ਗੱਲਾਂ ਨਹੀਂ ਛੱਡਦੀਆਂ। ਅਜੇ ਮੰਮੀ ਹੁਣੀ ਹੁੰਦੇ ਨਾ ਫਿਰ ਗੱਲ ਹੋਰ ਹੋਣੀ ਸੀ।
ਨਹੀਂ ਫੇਰ ਗੱਲ ਹੋਰ ਹੁੰਦੀ ਆ, ਚੱਲ ਫਿਰ ਵੀ ਮਾਂ ਪਿਓ ਨਾਲ ਕਈ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਵਾ ਹਨਾ।
ਹਾਂਜੀ।
ਹੁਣ ਅਸੀਂ ਭਾਵੇਂ ਆਪਣੇ ਮਨ 'ਚ ਨਹੀਂ ਸੋਚਦੇ, ਪਰ ਰੁਪਿੰਦਰ ਤੇ ਸੋਚਦੀ ਸੀ ਨਾ, ਮੈਂ ਕਿੱਦਾਂ ਦੱਸਾਂ ਗੱਲਾਂ ਇਹਨਾਂ ਨੂੰ।
ਹੋਰ ਕੀ ਆ, ਨਿਆਣਾ ਸੌ ਚੀਜ਼ਾਂ ਮੰਗਦਾ ਵਾ, ਫੀਸ ਚਾਹੀਦੀ ਹੁੰਦੀ ਆ, ਬੱਚੇ ਸਕੂਲ ਨਿੱਕਾ ਮੋਟਾ ਖਾਂਦੇ ਰਹਿੰਦੇ ਆ, ਆਪਣਾ ਵੀ ਨਿਆਣੇ ਦਾ ਜੀ ਕਰਦਾ।
ਚੱਲ ਕੋਈ ਗੱਲ ਨਹੀਂ, ਆਪਾਂ ਇੱਦਾਂ ਕਰਾਂਗੇ, ਤੁਸੀਂ ਉੱਦਾਂ ਗੱਲਬਾਤ ਸਵੇਰੇ ਸ਼ਾਮ ਕਰਦੇ ਰਿਹਾ ਕਰੋ, ਵੀ ਬਹੁਤੀ ਲੰਬੀ ਵੀ ਨਹੀਂ ਕਰਨੀ, ਪਰ ਰਾਜੀ ਬਾਜੀ ਪੁੱਛਦੇ ਰਹਿਣਾ।
ਹਾਂਜੀ।
ਤੇ ਉਹਨੂੰ ਕਹਿਣਾ ਵੀ ਜੇ ਕੋਈ ਗੱਲਬਾਤ ਹੋਵੇ ਤੇ ਇਹ ਨਹੀਂ ਵੀ ਅੱਗੇ ਵਾਂਗੂ ਦੱਸਣਾ ਹੀ ਨਹੀਂ, ਉਦੋਂ ਦੱਸਣਾ ਜਦੋਂ ਪਾਣੀ ਸਿਰ ਤੋਂ ਉੱਤੇ ਹੋ ਜੇ, ਠੀਕ ਹੈ ਨਾ।
ਨਹੀਂ ਨਹੀਂ, ਉੱਦਾਂ ਮੈਂ ਫੋਨ ਕਰ ਲਿਆ।
ਉਹਨੂੰ ਰਾਜੀ ਬਾਜੀ ਪੁੱਛਦੇ ਰਹਿਣਾ ਤੇ ਆਪਾਂ ਵੀ ਕਿਸੇ ਦਿਨ ਜਾ ਕੇ ਨਾ ਤੇ ਫੇਰਾ ਮਾਰ ਕੇ ਆਵਾਂਗੇ, ਠੀਕ ਹੈ।
ਕੋਈ ਗੱਲ ਨਹੀਂ, ਮੈਂ ਕਰ ਲਿਆ ਕਰੂੰਗੀ ਫੋਨ।
ਹਾਂ ਚੱਲ ਇਹ ਆ, ਮਹਾਰਾਜ ਹੁਣ ਕਿਰਪਾ ਹੀ ਰੱਖਣ ਤੇ ਚਲੋ ਗਾਂਹ ਉਹੋ ਜਿਹਾ ਟਾਈਮ ਸਾਨੂੰ ਦੋਹਰੇ ਨਾ ਵੇਖਣਾ ਪਵੇ।
ਉਹ ਨਹੀਂ ਨਹੀਂ, ਜੋ ਵੀ ਹੋਊਗਾ ਚੰਗਾ ਹੀ ਹੋਣਾ ਵਾ, ਰੱਬ ਦਾ ਭਾਣਾ ਤੇ ਮੰਨਣਾ ਹੀ ਪੈਣਾ ਵਾ। ਹੋ ਸਕਦਾ ਰੁਪਿੰਦਰ ਦੀ ਕਿਸਮਤ ਉੱਥੇ ਮਾੜੀ ਲਿਖੀ ਹੋਵੇ, ਅਗਲਾ ਘਰ ਚੰਗਾ ਮਿਲ ਜੇ। ਹੁਣ ਉੱਥੇ ਸਾਰਿਆਂ ਨਾਲ ਵਧੀਆ ਰਹਿਣਾ ਵਾ, ਨਾਲੇ ਉਹ ਵੀ ਛੁੱਟੇ ਹੀ ਕਿਸੇ ਚੀਜ਼ ਤੋਂ।
ਚਲੋ ਓਏ ਆਹੋ, ਨਹੀਂ ਨਹੀਂ ਉਹਨਾਂ ਵੀ ਇਹ ਚੀਜ਼ ਬੜੀ ਮਹਿਸੂਸ ਕੀਤੀ ਆ।
ਹੁਣ ਆਪੇ ਉਦੋਂ ਦੀ ਦੱਸਣ ਦੇ ਭੈਣ ਜੀ ਹੁਣੀ ਕਹਿੰਦੇ ਸੀ ਵੀ ਕੁੜੀ ਵਿਚਾਰੀ ਆਪੇ ਕੰਮ ਕਰਦੀ।
ਹੂੰ ਨਾਲੇ ਇਹ ਨਾ ਵੀ ਉਹਨਾਂ ਨੂੰ ਹੁਣ ਦੁੱਖ ਪਤਾ ਵਾ ਇੱਕ ਦੂਜੇ ਦਾ ਹਨਾ, ਤੇ ਚੱਲ ਆਪੇ ਇੱਕ ਦੂਜੇ ਨਾਲ ਸਹੀ ਰਹਿਣਗੇ ਤੇ ਸਭ ਕੁਝ ਠੀਕ ਹੀ ਠੀਕ ਵਾ, ਹੋਰ ਉੱਥੇ ਕੀ ਆ।
ਹਾਂਜੀ। ਹੋਰ ਕੀ, ਉਹੀ ਤੇ ਗੱਲ ਵਾ।
ਰੁਪਿੰਦਰ
ਆਜੋ ਆਜੋ।
ਹੋ ਗਏ ਜੇ ਤਿਆਰ?
ਹਾਂਜੀ, ਮੈਂ ਤਾਂ ਤਿਆਰ ਹੋ ਗਈ ਆ।
ਹਾਂ।
ਤੇ ਕਿੱਥੇ ਜਾਣਾ ਆ ਤੁਸੀਂ ਕਹਿੰਦੇ ਸੀ?
ਉਹ ਜਾਣਾ ਕਿੱਥੇ ਆ, ਭੂਆ ਜੀ ਦਾ ਆਇਆ ਸੀ ਫੋਨ, ਉਹ ਕਹਿਣ ਡਈ ਸ਼ਹਿਰ ਨੂੰ ਜਾਣਾ ਵਾ, ਕੋਈ ਕੰਮ ਆ ਇਹ,
ਅੱਛਾ, ਠੀਕ ਆ।
ਤੇ ਕੰਮ ਉਹਨਾਂ ਦੱਸਿਆ ਨਹੀਂ ਓਦਾਂ ਮੈਨੂੰ।
ਚਲੋ ਕੋਈ ਨਹੀਂ, ਮੈਂ ਤਾਂ ਤਿਆਰ ਹੋ ਗਈ ਆ, ਫਿਰ ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ, ਆਪੇ ਆਉਂਦੇ ਹੋਣੇ ਆ।
ਹਾਂਜੀ।
ਤੇ ਚਾਹ ਪਾਣੀ ਦਾ ਹੈਗਾ ਸਮਾਨ ਕੋਈ?
ਹਾਂਜੀ, ਨਹੀਂ ਕੋਈ ਨਹੀਂ, ਮੈਂ ਪਕੌੜੇ ਕੱਢ ਲੈਣੀ ਆ।
ਚੱਲ ਕੱਢ ਲਈ ਉਹ ਦੋ ਦੋ ਤੇ ਉਹ ਰੱਖ ਦਾਂਗੇ।
ਕੋਈ ਗੱਲ ਨਹੀਂ, ਝੱਟ ਨਿਕਲ ਜਾਣੇ ਆ ਤੇ ਮੈਂ ਕੱਢ ਲੂੰਗੀ ਉਹੀ।
ਤੇ ਨੂਰ ਚਲ ਗਿਆ ਫਿਰ?
ਹਾਂਜੀ, ਨੂਰ ਚੱਲ ਤੇ ਗਿਆ ਸੀ, ਹੁਣ ਪਹਿਲੇ ਦਿਨ ਗਿਆ ਵਾ ਅੱਜ ਗੁਰਪ੍ਰੀਤ ਦੇ ਨਾਲ।
ਅੱਛਾ। ਹੂੰ ਹੂੰ।
ਐਵੇਂ ਘਰੇ ਵੀ ਨਾ ਉਹਦਾ ਦਿਲ ਜਿਹਾ ਨਹੀਂ ਲੱਗਦਾ ਇਕੱਲੇ ਦਾ।
ਉਹ ਆ ਫਿਰ ਗੋਪੀ ਤੇ ਚੱਲ ਜਾਂਦੀ ਆ ਸਕੂਲੇ।
ਤੇ ਉਹ ਗੁਰਪ੍ਰੀਤ ਕਹਿਣ ਦੀ ਸੀ, ਆਖਣ ਦੀ ਸੀ ਮੈਂ ਨਾਲ ਹੀ ਇਹਨੂੰ ਕਲਾਸ 'ਚ ਬਾਲ ਲੂੰਗੀ ਤੇ ਚੱਲ ਇੱਕ ਦੋ ਦਿਨ ਖੜਦੀ ਆ ਨਾਲ ਤੇ ਫਿਰ ਉਹਦਾ ਮਨ ਲੱਗ ਜਾਣਾ ਵਾ, ਤੇ ਫਿਰ ਮੇਰਾ ਅੱਧਾ ਕਿ ਐਡਮਿਸ਼ਨ ਕਰਵਾ ਦਾਂਗੇ ਨਾ।
ਹੂੰ। ਕੋਈ ਗੱਲ ਨਹੀਂ, ਦੋ ਕੁ ਦਿਨ ਉਹਨੂੰ ਜਾ ਲੈਣ ਦੇ ਤੇ ਫਿਰ ਕਰਾ ਦਿੰਦੇ ਆ।
ਹਾਂਜੀ। ਆਹੋ।
ਠੀਕ ਆ। ਤੇ ਬਾਕੀ ਇੱਕ ਗੱਲ ਮੈਂ ਇੱਕ ਹੋਰ ਕਰਨੀ।
ਹਾਂਜੀ।
ਜਿੱਦਾਂ ਦੀ ਤੂੰ ਇਹ ਘਰ ਚ ਆਈ ਆ ਨਾ, ਉਦਾਂ ਦਾ ਨਾ ਰੌਣਕ ਹੀ ਰੌਣਕ ਹੋ ਗਈ ਆ ਘਰ ਦੇ ਵਿੱਚ। ਨਹੀਂ ਤੇ ਅੱਗੇ ਕਦੀ ਉੱਥੇ ਬਹਿ, ਕਦੀ ਉੱਥੇ ਬਹਿ, ਮੈਂ ਕੰਮ ਤੇ ਚੱਲ ਜਾਣਾ, ਕੁੜੀ ਨੇ ਵਿਚਾਰੀ ਨੇ ਲੱਗੀ ਰਹਿਣਾ ਮਗਰੋਂ।
ਚਲੋ ਕੋਈ ਗੱਲ ਨਹੀਂ ਆ, ਹੁਣ ਫਿਕਰ ਨਾ ਕਰਿਆ ਕਰੋ, ਸਾਰੇ ਕੰਮ ਹੋ ਜਾਣੇ ਆ।
ਉਹ ਮੈਂ ਤੇ ਅੱਗੇ ਵੇਖਣ ਡਿਆ ਵਾਂ, ਗੁਰਪ੍ਰੀਤ ਜਿਹੜੀ ਆ ਨਾ ਅੱਗੇ ਨਾਲੋਂ ਦੂਣੀ ਹੋ ਗਈ ਆ ਜਿੱਦਾਂ ਦੀ ਤੂੰ ਇਹ ਘਰ ਚ ਆਈ ਆਂ।
ਹਾਂਜੀ। ਚਲੋ ਕੋਈ ਗੱਲ ਨਹੀਂ ਆ।
ਪਹਿਲਾਂ ਤਾਂ ਇਦਾਂ ਲੱਗਦਾ ਸੀ ਵੀ ਮਾਂ ਦੇ ਪਿਆਰ ਤੋਂ ਨਾ ਇਹਨੇ ਵਾਂਝੀ ਰਹਿ ਜਾਣਾ ਵਾ। ਮੈਂ ਭਾਵੇਂ ਜਿੱਦਾਂ ਮਰਜ਼ੀ ਵੀ ਕਰਦਾ ਸੀ, ਪਰ ਫਿਰ ਵੀ ਉਹਨੂੰ ਯਾਦ ਤੇ ਆਉਂਦੀ ਸੀ ਨਾ।
ਹਾਂਜੀ। ਨਹੀਂ ਆਉਂਦੀ ਤੇ ਹੈ ਹੀ ਆ, ਫਿਰ ਵੀ ਜੋ ਮਾਂ ਪਿਓ ਨੇ ਕਰ ਲੈਣਾ ਨਾ, ਉਹ ਹੋਰ ਕਿਸੇ ਥੋੜਾ ਕਰਨਾ ਵਾ।
ਓਏ ਆਹੋ, ਉਹ ਤਾਂ ਤੇਰੀ ਗੱਲ ਠੀਕ ਵਾ।
ਚਲੋ ਕੋਈ ਗੱਲ ਨਹੀਂ ਆ, ਤੁਸੀਂ ਟੈਨਸ਼ਨ ਨਾ ਲਓ ਤੇ ਮੈਂ ਜਾ ਕੇ ਨਾ ਚਾਹ ਦੀ ਤਿਆਰੀ ਕਰਦੀ ਆ, ਭੂਆ ਜੀ ਹੁਣੀ ਆਉਂਦੇ ਹੋਣੇ ਆ।
ਚੱਲ ਤੂੰ ਕਰ ਲਾ ਫਿਰ, ਆਉਂਦੇ ਆ ਤੇ ਫਿਰ ਮਾਰਦੇ ਆ ਗੱਲਾਂ ਬਾਤਾਂ ਉਹਨਾਂ ਨਾਲ ਤੇ ਫਿਰ ਜਾਂਦੇ ਆ ਸ਼ਹਿਰ।
ਆਹੋ। ਕੋਈ ਕੋਈ ਗੱਲ ਨਹੀਂ, ਤੁਸੀਂ ਬਹੋ ਇੱਥੇ ਆ।
ਉੱਦਾਂ ਨਾ ਰੁਪਿੰਦਰ ਕਾ ਪਰਿਵਾਰ ਵੀ ਠੀਕ ਵਾ ਤੇ ਰੁਪਿੰਦਰ ਦਾ ਸੁਭਾਅ ਵੀ ਚੰਗਾ ਵਾ। ਮੈਂ ਤੇ ਇਸੇ ਗੱਲ ਤੋਂ ਡਰਦਾ ਸੀ ਵੀ ਕਿਤੇ ਉਹੋ ਜਿਹੀ ਨਾ ਹੋਵੇ ਵੀ ਕੁੜੀ ਨੂੰ ਆਣ ਕੇ ਮਾੜਾ ਇੱਛੇ। ਪਰਮਾਤਮਾ ਦਾ ਇੰਨਾ ਬੜਾ ਸ਼ੁਕਰ ਵਾ ਵੀ ਸਭ ਕੁਝ ਠੀਕ ਠਾਕ ਹੋ ਗਿਆ ਵਾ। ਵੇਖਾਂ ਭਲਾ ਭੂਆ ਜੀ ਹੁਣੀ ਆਏ ਨਹੀਂ ਅਜੇ ਤੱਕ। ਕਿਆ ਫੁੱਫੜ ਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਆ ਜਾਓ,
ਹਾਂਜੀ ਠੀਕ ਠਾਕ, ਆਜੋ ਬਹਿ ਜਾਓ।
ਬਹਿ ਜਾਓ। ਹੋਰ ਸੁਣਾਓ ਭੂਆ ਜੀ, ਠੀਕ ਠਾਕ?
ਹੋਰ ਰੁਪਿੰਦਰ? ਹਾਂ ਠੀਕ ਠਾਕ ਪੁੱਤ। ਬੱਚੇ ਕਿੱਥੇ ਆ, ਦਿਖਣ ਨਹੀਂ ਡਏ?
ਉਹ ਸਕੂਲ ਅੱਜ ਨੂਰ ਵੀ ਚਲ ਗਿਆ ਨਾਲ ਹੀ ਉਹਦੇ।
ਅੱਛਾ ਅੱਛਾ, ਸਕੂਲ ਗਏ ਆ?
ਅੱਛਾ ਅੱਛਾ।
ਮੈਂ ਚੱਲ ਦੋ ਕੁ ਦਿਨ ਲੈ ਜਾ ਤੂੰ ਨਾਲ, ਤੇ ਜੇ ਗਿੱਜੂਗਾ ਤੇ ਫਿਰ ਐਡਮਿਸ਼ਨ ਕਰਾ ਦਾਂਗੇ।
ਚੱਲ ਵਧੀਆ ਵਾ ਕਿ
ਇਹ ਵੀ ਗੱਲ ਤੁਹਾਡੀ ਠੀਕ ਆ।
ਹਾਂਜੀ।
ਭੈਣ ਭਰਾ ਇਕੱਠੇ ਹੀ ਚੱਲ ਜਿਆ ਕਰਨਗੇ।
ਮੈਂ ਚੱਲ ਹੁਣ ਕਰਾਉਣੀ ਤੇ ਪੈਣੀ ਆ।
ਚਲੋ ਬੈਠੋ ਤੁਸੀਂ ਤੇ ਮੈਂ ਪਾਣੀ ਲਿਆਉਂਦੀ ਹਾਂ।
ਲੈ ਵਾ। ਕੰਮ ਹੀ ਕੋਈ ਤੁਸੀਂ ਕਹਿਣ ਦੇ ਸ਼ਹਿਰ ਨੂੰ ਜਾਣਾ ਵਾ?
ਆਹ ਸ਼ਹਿਰ ਨੂੰ ਜਾਣਾ ਸੀ, ਕੰਮ ਕਾਹਦਾ ਲਵਲੀ?
ਹਾਂਜੀ।
ਕਿੱਦਾਂ ਰੁਪਿੰਦਰ ਦਾ ਸੁਭਾਅ ਸੁਭੂ ਠੀਕ ਆ?
ਸੁਭਾਅ ਤੇ ਭੂਆ ਜੀ ਠੀਕ ਵਾ, ਸਾਰਾ ਕੰਮ ਹੀ ਠੀਕ ਵਾ।
ਹਾਂ। ਅੱਛਾ।
ਇਹੋ ਹੀ ਆ ਵੀ ਹੁਣ ਗਾਂਹ ਵੀ ਚੰਗੀ ਰਹੇ ਤੇ ਫੇਰ ਹੀ ਆ ਨਾ।
ਉਹ ਕੋਈ ਗੱਲ ਨਹੀਂ, ਚੰਗੀ ਰਹੂਗੀ। ਜਿਹੜੀ ਕਿ ਤੂੰ ਵੀ ਡਰ ਡੁਰ ਰੱਖੀ ਵੀ ਗੋਪੀ ਨੂੰ ਨਾ ਆਪਣੀ ਮਾਂ ਵਾਲਾ ਹੀ ਪਿਆਰ ਦੇਣਾ ਵਾ।
ਨਹੀਂ ਨਹੀਂ, ਇਹਨੇ ਤੇ ਉਦਾਂ ਦਾ ਸਗੋਂ ਕੰਮ ਹੀ ਨਹੀਂ ਕਰਨ ਦਿੱਤਾ ਉਹਨੂੰ ਕੋਈ ਵੀ।
ਨਹੀਂ, ਉਹਦਾ ਸੁਭਾਅ ਦੀ ਚੰਗੀ ਆ, ਏਡੀ ਨਹੀਂ ਗੱਲ।
ਚੱਲ ਮੈਂ ਇਹ ਨਹੀਂ ਆਂਦੀ ਕੰਮ ਨਾ ਕਰੇ, ਚੱਲ ਮਾੜਾ ਮੋਟਾ ਬੱਚੇ ਨੂੰ ਦੱਸਣਾ ਵੀ ਪੈਂਦਾ ਵਾ। ਅਕਸਰ ਵੱਡੀ ਹੋਣਾ, ਉਹਨੇ ਵੀ ਬਗਾਨੇ ਘਰ ਜਾਣਾ ਵਾ।
ਹਾਂਜੀ। ਨਹੀਂ, ਇਹ ਤੇ ਸਗੋਂ ਮੈਨੂੰ ਕਹਿਣ ਡਈ ਵੀ ਚੱਲ ਜਿੰਨਾ ਚਿਰ ਸਕੂਲ ਜਾਂਦੀ ਆ ਨਾ, ਉਹਨਾਂ ਚਿਰ ਨਹੀਂ ਇਹਨੂੰ ਕੋਈ ਵੀ ਕੰਮ ਦੇਵਾਂ।
ਚੱਲ ਕੋਈ ਗੱਲ ਨਹੀਂ, ਮਾੜਾ ਮੋਟਾ ਲਾਗੋਂ ਨਿਆਣਾ ਕਰਾ ਵੀ ਦੇਵੇ ਤਾਂ ਆਖਰ ਵੀ ਨਹੀਂ ਆ ਜਾਂਦੀ।
ਉਹ ਤਾਂ ਚਲੋ ਕਰਾ ਹੀ ਦਿੰਦੀ, ਤੁਹਾਨੂੰ ਪਤਾ ਹੀ ਆ।
ਹਲੋ ਭੂਆ ਜੀ।
ਕਰਨ ਉਹਨਾਂ ਦਾ ਆਇਆ ਫੋਨ?
ਹਾਂ ਆਇਆ ਪੁੱਤ, ਠੀਕ ਠਾਕ ਵਧੀਆ ਵਾ।
ਚਲੋ ਵਧੀਆ, ਕੰਮ ਕਾਰ ਦਾ ਕਿੱਦਾਂ ਚੱਲੀ ਜਾਂਦਾ?
ਹਾਂ, ਬਹੁਤ ਵਧੀਆ।
ਉਹਨੂੰ ਦੱਸਣ ਡਈ ਹਾਂ, ਮੈਂ ਕਿਹਾ ਜਾਣਾ ਅੱਜ ਮੈਂ ਨਾਨਕੇ ਤੇਰੇ, ਤੇ ਆਂਦਾ ਸੀਗਾ ਵੀ ਮੰਮੀ ਇੱਥੇ ਹੁੰਦਾ ਤਾਂ ਮੈਂ ਵੀ ਨਾਲ ਜਾਣਾ ਸੀ।
ਅੱਛਾ ਅੱਛਾ।
ਤੇ ਮੈਂ ਕਿਹਾ ਹਾਂ ਪਰਦੇਸਾਂ ਦੇ ਕੰਮ ਮੈਂ ਕਿਹਾ ਏਦਾਂ ਦਾ ਹੀ ਆ ਫਿਰ।
ਉਹ ਆਹੋ, ਉਦੋਂ ਆ ਜਾਂਦਾ ਰਿਹਾ ਜਦੋਂ ਇੱਥੇ ਸੀਗੇ। ਚਲੋ।
ਦਰ ਪੁੱਤ ਤੂੰ ਦੱਸ, ਪਿੰਡੋਂ ਆਇਆ ਫੋਨ? ਠੀਕ ਠਾਕ ਆ ਸਭ ਉੱਥੇ?
ਹਾਂਜੀ ਹਾਂਜੀ ਵਧੀਆ ਭੂਆ ਜੀ, ਠੀਕ ਠਾਕ ਆ ਸਾਰੇ। ਆਇਆ ਹੀ ਫੋਨ ਰਾਤੀ ਡੇ ਹੀ ਕਰਨ, ਠੀਕ ਠਾਕ ਨੇ।
ਇੱਕ ਗੱਲ ਚੰਗੀ ਆ ਪੁੱਤ, ਤੇਰੀ ਡਿਊਟੀ ਲੱਗ ਗਈ ਆ, ਚੱਲ ਘਰ ਵੀ ਕੋਈ ਕੰਮ ਹੋਵੇ ਬੰਦਾ ਉਸੇ ਵੇਲੇ ਨਾ ਆ ਜਾਂਦਾ ਵਾ।
ਹਾਂਜੀ। ਹਾਂਜੀ। ਉਹ ਆਹੋ, ਮੈਂ ਫੋਨ ਕਰਤਾ ਸੀ, ਮੈਂ ਵੀ ਬਾਰਾਂ ਇੱਕ ਵਜੇ ਆਉਣਾ ਮੈਂ।
ਅੱਛਾ ਅੱਛਾ, ਚੱਲ ਇਹਨਾਂ ਦਾ ਸੁੱਖ ਹੈ ਹੀ ਆ ਨਾ ਲਾਗੇ ਦਾ।
ਹਾਂਜੀ। ਉਹ ਆਹੋ, ਇੰਨਾ ਕੁ ਹੈਗਾ ਵਾ, ਮੁੰਡਾ ਉੱਥੇ ਲੱਗਾ ਜਿਹੜਾ ਉਹ ਵਗਦੀ ਆ।
ਅੱਛਾ ਅੱਛਾ, ਚੱਲ ਪੁੱਤ ਬਣਾ ਕੇ ਰੱਖੀ ਦੀ ਹੁੰਦੀ ਆ।
ਹਾਂਜੀ। ਨਹੀਂ ਨਹੀਂ, ਉੱਥੇ ਬਣੀ ਰਹਿਣੀ, ਉੱਥੇ ਆਈ ਕੀ ਲੈਣਾ ਇੱਕ ਦੂਜੇ ਕੋਲ।
ਆ ਛੁੱਟੀ ਦੀ ਕਿਤੇ ਤੈਨੂੰ ਲੋੜ ਪੈ ਗਈ, ਕਦੇ ਉਹਨਾਂ ਨੂੰ ਲੋੜ ਪੈ ਗਈ।
ਹਾਂਜੀ। ਹੂੰ ਹੂੰ। ਰੁਪਿੰਦਰ, ਲਿਆ ਫਿਰ ਚਾਹ ਬਣਾ ਕੇ।
ਹਾਂਜੀ ਹਾਂਜੀ ਮਿਲੇ ਹੁੰਦੇ ਆ ਜਾਓ, ਨਹੀਂ ਤੇ ਉੱਥੇ ਅੰਦਰ ਹੀ।
ਕੋਈ ਗੱਲ ਨਹੀਂ, ਆ ਜਾਂਦੇ।
ਚੱਲ ਆ ਜਾਓ ਅੰਦਰ ਹੀ।
ਚਲੋ।
ਆ ਜਾਓ ਫਿਰ।
ਤੁਸੀਂ ਬੈਠੋ ਹਾਂ, ਮੈਂ ਆਈ।
ਅੱਛਾ।
ਲਵਲੀ ਰਾਮ ਮੇਰੀ ਗੱਲ
ਕੀ ਗੱਲ ਹੋਈ, ਕਿਹੜੀ ਗੱਲ ਕਰਨੀ ਹੈ?
ਗੱਲ ਪੁੱਤ ਮੈਂ ਕੀ ਕਰਨੀ ਸੀ, ਗੱਲ ਇਹ ਸੀਗੀ ਵੀ ਮੈਂ ਨਾ ਤੀਹ ਹਜ਼ਾਰ ਰੁਪਈਆ ਲਿਆਈ ਆਪਣੇ ਨਾਲ, ਜੇ ਤੇਰੇ ਕੋਲ ਥੋੜ੍ਹੇ ਜਿਹੇ ਹੈਗੇ ਆ ਨਾ ਤੂੰ ਪਾ ਦੇ, ਤੇ ਕੁੜੀ ਦੇ ਨਾ ਕੰਨਾਂ 'ਚ ਪਾਉਣ ਨੂੰ ਕੋਈ ਚੀਜ਼ ਬਣਾ ਦੇਈਏ।
ਹਾਂਜੀ। ਅੱਛਾ।
ਇੱਦਾਂ ਬੁੱਚੇ ਕੰਨ ਨਾ ਬੁਰੇ ਜਿਹੇ ਲੱਗਦੇ ਆ, ਲੋਕਾਂ ਨੇ ਕਹਿਣਾ ਵਾ ਜੇ ਸੱਸ ਸਹੁਰਾ ਹੈ ਨਹੀਂ ਤੇ ਇਹਨਾਂ ਦੇ ਕੋਲ ਕੁਛ ਵੀ ਨਹੀਂ, ਕੁੜੀ ਦੇ ਕੰਨ ਵੀ ਨਹੀਂ ਟੱਕੇ।
ਤਾਂ ਕਰਕੇ ਜਾਣਾ ਵਾ ਸ਼ਹਿਰ?
ਆਹ ਤਾਂ ਕਰਕੇ ਮੈਂ ਕਹਿਣ ਡਈ ਹਾਂ ਕਿ ਚੱਲ ਜਾ ਕੇ ਤੇ ਹੋਈਏ।
ਅੱਛਾ ਅੱਛਾ। ਉਹ ਤਾਂ ਕੋਈ ਗੱਲ ਨਹੀਂ ਆ ਭੂਆ ਜੀ, ਪੈਸੇ ਤੇ ਮੇਰੇ ਕੋਲ ਹੈਗੇ ਆ, ਤੇ ਵੇਖ ਲਓ ਫਿਰ ਤੀਹ ਹਜ਼ਾਰ ਫਿਰ ਮੈਂ ਪਾ ਦਿੰਦਾ, ਤੇ ਤੁਸੀਂ ਰਹਿਣ ਹੀ ਦਿਓ ਹਾਂ, ਮੈਂ ਹੀ ਦੇ ਦਿੰਦਾ ਸਾਰੇ ਪੈਸੇ।
ਆਹੋ ਆ ਨਹੀਂ ਚੱਲ ਕੋਈ ਗੱਲ ਨਹੀਂ, ਵਿਆਹ ਤੇ ਵੀ ਤੇ ਮੈਂ ਪੈਸਾ ਤੇਰਾ ਦੇਣਾ ਸੀ, ਉਦੋਂ ਕਿਹੜਾ ਮੈਂ ਕੁਝ ਦਿੱਤਾ ਵਾ।
ਉਹ ਚਲੋ ਕੋਈ ਗੱਲ ਨਹੀਂ, ਇੱਥੇ ਵੀ ਸਾਰਾ ਕੁਝ ਤੁਹਾਡਾ ਹੀ ਆ।
ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਲੈ ਕੇ ਆਈ ਨਾਲ, ਤੇ ਚੱਲ ਚੱਲੀਏ ਤੇ ਜਾ ਕੇ ਤੈਨੂੰ ਬਣਾ ਕੇ ਲਿਆ ਦਈਏ।
ਚਲੋ ਕੋਈ ਗੱਲ ਨਹੀਂ, ਚਾਹ ਤੁਸੀਂ ਪੀ ਲਓ ਤੇ ਫਿਰ ਚੱਲ ਜਾਂਦੇ ਆ।
ਚੱਲ ਚਾਹ ਆਣ ਕੇ ਪੀ ਲੈਂਦੇ ਭਾਵੇਂ।
ਉੱਦਾਂ ਰੁਪਿੰਦਰ ਨੂੰ ਨਹੀਂ ਮੈਂ ਦੱਸਿਆ ਵੀ ਆਹ ਕੰਮ ਤੇ ਜਾਣਾ।
ਚੱਲ ਉਹਨੂੰ ਦੱਸੀ ਵੀ ਨਾ, ਉਦੋਂ ਹੀ ਪਤਾ ਲੱਗੇ ਜਦੋਂ ਲਿਆ ਕੇ ਹੱਥ ਤੇ ਰੱਖ ਦੇਣੇ ਆ।
ਉਹ ਨਹੀਂ, ਉਹਨੇ ਵੀ ਤੇ ਨਾਲ ਹੀ ਜਾਣਾ ਵਾ, ਮਾੜਾ ਜਿਹਾ ਉਹਨੂੰ ਦੱਸ ਹੀ ਦਿੰਦਾ।
ਹੈਂ ਚੱਲ ਵੇਖ ਲਾ ਫਿਰ, ਕਰ ਲਾ ਗੱਲ।
ਫੇਰ ਅਗਲੀ ਕੋਈ ਮਨ 'ਚ ਨਾ ਸੋਚੇ।
ਚੱਲ ਕਰ ਲਾ ਫਿਰ ਗੱਲ ਤੂੰ, ਦੱਸ ਦੇ।
ਕੋਈ ਗੱਲ ਨਹੀਂ, ਉਹ ਚਾਹ ਡੀ ਬਣਾਉਣਾ, ਮੈਂ ਉੱਥੇ ਦੱਸ ਦਿੰਦਾ ਉਹਨੂੰ।
ਚੱਲ ਠੀਕ ਆ।
ਤੇ ਤੁਸੀਂ ਬੈਠੋ ਫੁੱਫੜ ਜੀ ਲਾਗੇ।
ਠੀਕ ਆ।
ਰੁਪਿੰਦਰ, ਕਿੰਨਾ ਕੁ ਟਾਈਮ ਲੱਗਣਾ ਵਾ?
ਹਾਂਜੀ, ਬਸ ਦੋ ਮਿੰਟ, ਸਮਾਨ ਚੀਰਿਆ ਚੱਲਿਆ ਆ।
ਹੂੰ।
ਬਸ ਚਾਹ ਬਣ ਗਈ ਆ।
ਤੇ ਉਹ ਨਾ ਮੈਂ ਵੀ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂਜੀ।
ਆ ਬਾਅਦ ਚ ਜੀ।
ਦੱਸੋ।
ਭੂਆ ਨੇ ਨਾ ਮੈਨੂੰ ਆਵਾਜ਼ ਮਾਰੀ ਸੀ ਤੇ ਮੈਂ ਸਗੋਂ ਪੁੱਛਣ ਡਿਆ ਸੀ ਵੀ ਸ਼ਹਿਰ ਕੋਈ ਕੰਮ ਆ ਤੇ ਮੈਨੂੰ ਦੱਸ ਦਿਓ।
ਹਾਂਜੀ।
ਤੇ ਆਖਣ ਡੇ ਸੀ ਵੀ ਕੰਮ ਕੋਈ ਨਹੀਂ ਆ, ਤੁਸੀਂ ਜਾਣਾ ਵਾ ਮੇਰੇ ਨਾਲ। ਤੇ ਮੈਂ ਕਿਹਾ ਅਸੀਂ ਜਾਣਾ ਵਾ, ਫਿਰ ਵੀ ਕੋਈ ਨਾ ਕੋਈ ਕੰਮ ਤੇ ਹੁੰਦਾ ਹੀ ਆ।
ਆਹੋ।
ਤੇ ਕਹਿਣ ਡੇ ਸੀ ਵੀ ਕੰਨਾਂ ਵਾਸਤੇ ਬਣਾ ਕੇ ਲਿਆ ਦਿੰਨੇ ਆ ਟੌਪਸ, ਕਹਿਣ ਡੇ ਸੀ।
ਭੂਆ ਜੀ ਨਾ ਉਦਣ ਵੀ ਦੇ ਹੀ ਕਹਿਣ, ਤੇ ਮੇਰਾ ਤੇ ਇਰਾਦਾ ਵਾ ਵੀ ਹਲੇ ਰਹਿਣ ਦਿੰਨੇ ਆ।
ਅੱਛਾ। ਉਹ ਮੈਂ ਤੇ ਉਹਨਾਂ ਨੂੰ ਕਿਹਾ ਵਾ, ਮੈਂ ਵੀ ਇੱਥੇ ਵੀ ਸਭ ਕੁਝ ਤੁਹਾਡਾ ਹੀ ਆ, ਤੇ ਉਹ ਕਹਿਣ ਡਿਆ ਵੀ ਇਹ ਨਹੀਂ, ਮੈਂ ਵਿਆਹ ਤੇ ਵੀ ਦੇਣੇ ਸੀ ਪੈਸੇ, ਉਦੋਂ ਵੀ ਨਹੀਂ ਦਿੱਤੇ ਗਏ ਤੇ ਮੈਂ ਬਣਾ ਕੇ ਦੇਣੇ ਆ।
ਕਿਹੜੇ ਜ਼ਰੂਰੀ ਆ, ਘਰੇ ਹੀ ਰਹਿਣਾ ਵਾ, ਮੈਂ ਕਿਹੜਾ ਕਿਤੇ ਜਾਣਾ ਵਾ। ਤੇ ਆਹ ਵੇਖੋ ਹੈਗੇ ਹੀ ਆਰਟੀਫਿਸ਼ੀਅਲ ਜਿਹੇ ਹੀ ਪਾ ਲਿਆ ਕਰਨੇ ਆ।
ਉਹ ਚੱਲ ਓਏ ਉਹ ਵਿਚਾਰੇ ਹੁਣ ਚੇਚੇ ਆਏ ਆ, ਹੁਣ ਕਿੱਦਾਂ ਉਹਨਾਂ ਨੂੰ ਨਾ ਕਰਾਂ, ਫੇਰ ਉਹਨਾਂ ਨੇ ਕਹਿਣਾ ਵੀ ਭਾਰਾਂ ਦੇ ਪੈਂਦਾ ਵਾ। ਤੇ ਤੂੰ ਇਦਾਂ ਕਰ, ਹਾਂ ਸਮਾਨ ਜਿਹੜਾ ਵਾ ਨਾ ਛੇਤੀ ਚੀਰ ਲਾ ਤੇ ਫਿਰ ਹੋ ਕੇ ਤੇ ਆਈਏ।
ਮੈਂ ਚੱਲ ਕੀ ਖੇਚਲ ਦੇਣੀ ਵਿਚਾਰਿਆਂ ਨੂੰ ਇੰਨੀ, ਤੇ ਕੋਈ ਨਹੀਂ ਕਿਤੇ ਗਾਂਹ ਹੋ ਗਏ ਅਸੀਂ ਆਪ ਬਣਾ ਲਾਂਗੇ।
ਉਹ ਨਹੀਂ ਨਹੀਂ, ਹੁਣ ਨੀ ਗਾ ਭੂਆ ਨੂੰ ਰੋਕਣਾ ਮੈਂ, ਫੇਰ ਅਗਲੀ ਗੁੱਸਾ ਕਰੂਗੀ ਯਾਰ। ਤੈਨੂੰ ਵੀ ਪਤਾ ਸਾਰੇ ਕੰਮ ਭੂਆ ਨੇ ਅੱਗੇ ਲੱਗ ਕੇ ਕੀਤੇ ਵਿਆਹ ਤੇ, ਤੇ ਹੁਣ ਮੈਂ ਨਾ ਕਿੱਦਾਂ ਕਰਦਾ।
ਹਾਂਜੀ।
ਕੋਈ ਗੱਲ ਨਹੀਂ, ਅਸੀਂ ਇਹਨਾਂ ਨੂੰ ਪੈਸੇ ਵਾਪਸ ਕਰ ਦਾਂਗੇ, ਠੀਕ ਆ?
ਚਲੋ ਵੇਖ ਲਓ, ਤੁਹਾਡੀ ਮਰਜ਼ੀ ਹੈ ਜਿੱਦਾਂ ਤੁਸੀਂ ਕਰਨਾ ਵਾ ਨਾ ਤੁਸੀਂ ਕਰ ਲਓ।
ਤੇ ਹਾਂ ਕੰਮ ਕਰ ਲੈ ਛੇਤੀ, ਮੁੜ ਕੇ ਨੂਰ ਹੋਣਾ ਵੀ ਆ ਜਾਣਾ ਇੱਕ ਵਜੇ, ਮੁੜ ਕੇ ਉਹ ਆ ਗਏ ਤੇ ਫੇਰ ਲੱਭਣਗੇ ਸਾਨੂੰ ਆਣ ਕੇ।
ਚਲੋ ਚਲੋ, ਕੋਈ ਗੱਲ ਨੀ, ਬਸ ਮੈਂ ਆ ਗਈ ਚਾਹ ਲੈ ਕੇ। ਬੈਠੋ ਤੁਸੀਂ ਭੂਆ ਜੀ ਨਾਲ ਲਾਗੇ।
ਆਹ ਕਰ ਲਾ ਕਰ ਲਾ ਕੰਮ। ਮੇਰੇ ਹੱਥ ਬਿਲਕੁਲ ਥੋੜੀ ਜਿਹੀ ਪਾਈ, ਦਵਾਈ ਵੀ ਖਾਣੀ ਮੈਂ ਜੀ।
ਲੈ ਵੀ ਲਵਲੀ, ਪਕੌੜੇ ਬਹੁਤੇ ਸਵਾਦ ਕੱਢੇ ਤੁਸੀਂ।
ਹਰਪਿੰਦਰ,
ਸਵਾਦ ਹੀ ਫੁੱਫੜ ਜੀ।
ਮੈਂ ਕਹਿੰਦਾ ਕੋਈ ਗੱਲ ਨਹੀਂ ਕਰਨ ਵਾਲੀ ਤੇ।
ਪਕੌੜੇ ਤਾਂ ਬਹੁਤੇ ਹੀ ਸਵਾਦ ਸੀ, ਮਜ਼ਾ ਆ ਗਿਆ ਖਾਣ ਦਾ।
ਚਲੋ ਭੂਆ ਜੀ।
ਰੁਪਿੰਦਰਾ, ਚੁੱਕ ਲੈ ਪਲੇਟਾਂ।
ਹਾਂਜੀ, ਫੜੋ ਚਾਹ।
ਚੱਲ ਕਿੱਥੇ ਲਵਲੀ ਇਕੱਲੇ ਨੇ ਵਿਚਾਰੇ ਨੇ ਚਾਹ ਬਣਾ ਕੇ ਤੁਹਾਨੂੰ ਪਿਆਲਣੀ। ਹੁਣ ਇੰਨਾ ਤੇ ਹੈਗਾ ਵਾ ਨਾ, ਵਹੁਟੀ ਆਈ ਆ, ਪਕੌੜੇ ਕੱਢਦੀ ਆ, ਸੇਵਾ ਪਾਣੀ ਕਰਦੀ ਸਾਡਾ ਵੀ।
ਹਾਂਜੀ।
ਅੱਗੇ ਤਾਂ ਇਕੱਲੀ ਚਾਹ ਹੀ ਮਿਲਦੀ ਸੀ।
ਉਹ ਚਲੋ
ਤੇ ਵਿਚਾਰੇ ਨੇ ਚਾਹ ਹੀ ਪਿਆਲਣੀ ਸੀ, ਇੰਨਾ ਸ਼ੁਕਰ ਸੀ ਵੀ ਚਾਹ ਮਿਲ ਜਾਂਦੀ ਸੀ।
ਓਏ ਆਹੋ ਫਿਰ।
ਆਹ ਲਓ ਭੂਆ ਜੀ ਚਾਹ ਫੜੋ।
ਹੁਣ ਫੁੱਫੜ ਜੀ ਤੁਹਾਨੂੰ ਪਕੌੜੇ ਮਿਲਿਆ ਕਰਨਗੇ ਜਦੋਂ ਤੁਸੀਂ ਆਉਣਾ। ਉਦਾਂ ਹੀ ਬੜੇ ਸ਼ੌਕੀਨ ਜੇ ਤੁਸੀਂ ਪਕੌੜਿਆਂ ਦੇ।
ਚਲੋ ਸ਼ੁਕਰ ਆ ਭਰਾ,
ਆ ਨਹੀਂ ਨਹੀਂ, ਇੰਨੀ ਵੀ ਨਾ ਖੇਚਲ ਕਰੋ ਤੁਸੀਂ।
ਮਹਾਰਾਜ ਨੇ ਆਹ ਦਿਨ ਲਿਆਂਦਾ ਤੇ।
ਨਾਲ ਆ ਗੱਡੀ 'ਚ ਬੈਠੇ ਰੁਪਿੰਦਰ ਵੀ ਆ, ਪਤਾ ਨਹੀਂ ਕਿੱਥੇ ਗਏ ਆ ਇਹ। ਚੱਲ ਮੰਮੀ ਨੂੰ ਕਹਿੰਨੀ ਆ ਵੀ ਅੱਜ ਨਾ ਭੂਆ ਜੀ ਆਏ ਆ ਤੇ ਤੁਸੀਂ ਘਰੋਂ ਹੋ ਹੀ ਆਓ ਉਹਨਾਂ ਦੇ, ਉਦਾਂ ਤੇ ਇਹਨਾਂ ਨੇ ਜਾਣਾ ਨਹੀਂ, ਆ ਹੀ ਜਾਣਾ ਹੋਣਾ ਉਹਨਾਂ ਨੇ, ਗਏ ਹੋਣੇ ਆ ਕਿਤੇ ਸ਼ਹਿਰ ਸੂਰ। ਮੰਮੀ ਤੁਸੀਂ ਰਹਿਣ ਦਿਓ, ਇਹ ਮੈਂ ਕਰ ਹੀ ਲੈਣਾ ਸੀਗਾ।
ਚੱਲ ਮੈਂ ਮੈਂ ਕਰ ਦਿੰਨੀ ਥੋੜਾ ਜਿਹਾ।
ਤੇ ਮੇਰੀ ਗੱਲ ਸੁਣੋ ਵੀ ਉਧਰ ਆਏ ਆ ਜਾਂਦੇ ਭੂਆ ਜੀ ਅੱਜ ਫੇਰ।
ਹੂੰ। ਨੀ ਭੂਆ ਆਈ ਹੈ ਤੇ ਮੈਂ ਕੀ ਕਰਾਂ, ਮੈਨੂੰ ਦੱਸਣ ਆ ਗਈ ਛੇਤੀ ਨਾਲ ਤੂੰ।
ਉਹ ਨਹੀਂ ਮੰਮੀ ਜੀ, ਮੈਂ ਤੇ ਇਹ ਕਰਕੇ ਡਈ ਸੀ ਦੱਸਣ ਵੀ ਮੈਂ ਤੇ ਅਚਾਨਕ ਉਧਰ ਗੇਟ ਵੱਲ ਨੂੰ ਗਈ ਸੀਗੀ, ਉਹ ਲੱਗਦਾ ਗੱਡੀ 'ਚ ਬਹਿ ਕੇ ਨਾ ਕਿਤੇ ਗਏ ਆ, ਨਾਲ ਰੁਪਿੰਦਰ ਵੀ ਆ।
ਹੂੰ। ਆਹੋ, ਇਹੋ ਜਿਹੇ ਸੂਹਾਂ ਲੈਂਦੀ ਰਿਹਾ ਕਰ ਜਾ ਕੇ ਕਿ।
ਉਹ ਨਹੀਂ ਨਹੀਂ, ਮੈਂ ਸੂਹਾਂ ਕੀ ਲੈਣੀਆਂ ਵਾ, ਮੈਂ ਸਗੋਂ ਇਹ ਕਹਿਣ ਡਈ ਸੀ, ਮੈਂ ਹਾਂ ਚੱਲ ਅੱਜ ਭੂਆ ਜੀ ਆਏ ਸੀ ਤੇ ਤੁਸੀਂ ਉਧਰੋਂ ਹੋ ਹੀ ਆਉਂਦੇ ਅੱਜ।
ਹੂੰ। ਜਦੋਂ ਤੂੰ ਮੈਨੂੰ ਬਾਰ-ਬਾਰ ਨਾ ਮੈਨੂੰ ਕਿਹਾ, ਮੈਂ ਨਾ ਜਦ ਮੈਂ ਨਹੀਂ ਜਾਣਾ ਤੂੰ ਮੈਨੂੰ ਬਾਰ-ਬਾਰ ਕਿਉਂ ਕਹੀ ਜਾਂਦੀ ਆ?
ਉਹ ਮੰਮੀ ਜੀ ਚੰਗੇ ਨਹੀਂ ਲੱਗੀਦਾ ਏਦਾਂ, ਉਹ ਵੀ ਨਵੀਂ ਸਵੀਂ ਆਈ ਆ, ਕੀ ਸੋਚੂਗੀ।
ਕੋਈ ਨੀ, ਤੁਸੀਂ ਚਲੀ ਜਾਂਦੇ ਹੋ। ਨਹੀਂ ਗੱਡੀ 'ਚ ਗਏ ਤੇ ਕੌਣ ਕੌਣ ਗਏ ਸੀ ਗੱਡੀ ਦੇ ਵਿੱਚ?
ਗੱਡੀ ਦੇ ਵਿੱਚ ਨਾ ਲਵਲੀ ਤੇ ਲਵਲੀ ਦੀ ਵਹੁਟੀ ਸੀ ਤੇ ਭੂਆ ਜੀ ਸੀ ਪਿੱਛੇ ਬੈਠੇ।
ਹੂੰ। ਅੱਛਾ, ਹੁਣ ਭੂਆ ਨੇ ਘੁਮਾਉਣਾ ਹੀ ਆ ਉਹਨਾਂ ਨੂੰ।
ਹਾਂਜੀ। ਚਲੋ ਗਏ ਹੋਣਗੇ ਕਿਤੇ, ਹੋਊ ਕੋਈ ਕੰਮ ਉਹਨਾਂ ਨੂੰ।
ਕੰਮ ਤੇ ਬੜੇ ਪੈਣ ਡਏ ਆ ਉਹਨੂੰ, ਜਾੜਨਾ ਵਾ ਕਿਸ ਤਰ੍ਹਾਂ ਜਾ ਹੁਣ ਜੇ ਉਜੜੇਗਾ ਉਹ।
ਉਹ ਮੰਮੀ ਉੱਜੜਨਾ ਉੱਜੜਨਾ ਕੀ ਆ ਉਹਨੇ, ਉਦਾਂ ਕਿਤੇ ਗਏ ਹੋਣੇ ਆ ਜਾਂ ਸ਼ਹਿਰ ਗਏ ਹੋਣਗੇ ਜਾਂ ਹੋਰ ਕਿਤੇ ਗਏ ਹੋਣਗੇ।
ਆਹੋ, ਹੁਣ ਤੇ ਬੜਾ ਜਾਣਾ ਵਾ।
ਤੇ ਤੁਸੀਂ ਏਦਾਂ ਕਰੋ ਵੀ ਉਹ ਆ ਜਾਂਦੇ ਆ ਨਾ ਤੇ ਤੁਸੀਂ ਜਾ ਕੇ ਤੇ ਹੋ ਆਓ ਇੱਕ ਵਾਰੀ।
ਨਹੀਂ ਮੈਨੂੰ ਨਾ ਤੂੰ ਕਹਿ ਦੇਣਾ ਮੈਂ ਜਾਣਾ ਹੀ ਆ।
ਮੰਮੀ ਤੁਸੀਂ ਤੇ ਇੱਕੋ ਹੀ ਜਿੱਦ ਤੇ ਬੈਠੇ ਹੀ ਹੋ ਬਸ ਵੀ ਮੈਂ ਜਾਣਾ ਹੀ ਨਹੀਂ ਆ, ਜਾਣਾ ਨਹੀਂ ਆ।
ਨਾ
ਆਂਢ ਗੁਆਂਢ ਵਾ ਲਾਗੇ, ਦੱਸ ਕੀ ਸੋਚਣਗੇ ਲੋਕੀ ਵੀ।
ਫਿਰ ਤੁਸੀਂ ਜਾਂਦੇ ਹੀ ਹੋ, ਮੈਂ ਤੁਹਾਨੂੰ ਘੱਲਿਆ ਨੀ।
ਉਹ ਸਾਡੀ ਗੱਲ ਹੋਰ ਵਾ, ਤੁਹਾਡੀ ਹੋਰ ਵਾ, ਤੁਸੀਂ ਵੀ ਜਾ ਕੇ ਆਓ ਨਾ ਇੱਕ ਵਾਰੀ।
ਤੂੰ ਹਾਂ ਮਤਾਂ ਨਾ ਦਿਆ ਕਰ ਮੈਨੂੰ। ਤੇ ਦਲਜੀਤ ਕਿੱਥੇ ਗਿਆ, ਉਹਨੂੰ ਪਤਾ ਹੈਗਾ ਕਿੱਥੇ ਗਿਆ?
ਮੰਮੀ ਜੀ ਉਹ ਖਰੇ ਸ਼ਹਿਰ ਨੂੰ ਚਲ ਗਿਆ ਵਾ ਅੱਜ।
ਸ਼ਹਿਰ ਕੀ ਕਰਨ ਗਿਆ ਵਾ?
ਮੈਨੂੰ ਕੀ ਪਤਾ, ਮੈਨੂੰ ਕਿਹੜਾ ਦੱਸ ਕੇ ਗਿਆ ਵਾ।
ਇਹ ਸੂਆਂ ਨਾ ਲਿਆ ਕਰ, ਤੇ ਜਾ ਰੋਟੀ ਪਾਣੀ ਦਾ ਵੇਖ ਲੈ ਕੋ ਧਰ ਲਾ ਤੂੰ ਕੋ ਜਾ ਕੇ।
ਉਹ ਮੰਮੀ ਧਾਰ ਹੀ ਲੈਣਾ ਵਾ, ਧਰਨਾ ਹੀ ਆ।
ਹਾਂ।
ਜੀ ਤੇ ਮੇਰਾ ਵੀ ਕਰਨ ਡਿਆ ਜਾਣ ਨੂੰ, ਪਰ ਜਾਵਾਂ ਕਿਹੜੇ ਬਹਾਨੇ ਦੇ ਨਾਲ ਹੁਣ? ਤੇ ਜਾਵਾਂਗੀ ਤੇ ਫੇਰ ਹੀ ਉਹਨਾਂ ਦੇ ਘਰ ਅੱਗ ਲਾਊਂਗੀ ਜਾ ਕੇ ਮੈਂ। ਤੇ ਇਹ ਆ ਵੀ ਚੱਲ ਰਮਨ ਚੱਲ ਜੇਗੀ ਤੇ ਫੇਰ ਹੀ ਜਾਊਂਗੀ। ਰਮਨ ਨੇ ਵੀ ਨੀ ਇੱਕ ਵਾਰੀ ਮੈਨੂੰ ਆਖਿਆ ਆਣ ਕੇ ਵੀ ਚੱਲ ਭਾਬੀ ਘਰ।
ਲੈ ਪੁੱਤ, ਅੱਜ ਤੈਨੂੰ ਨਾ ਆਪਣਾ ਸ਼ਹਿਰ ਵਿਖਾਲਦੇ ਆ ਗੁਰਦਾਸਪੁਰ, ਤੇ ਨਾਲੇ ਨਾ ਤੈਨੂੰ ਬਣਾ ਕੇ ਦੇਣੇ ਆ ਕੰਨਾਂ ਨੂੰ ਝੁਮਕੇ, ਤੇ ਜਿੱਦਾਂ ਦਾ ਤੇਰਾ ਜੀ ਕਰੂ ਨਾ ਉਦਾਂ ਦੇ ਪਸੰਦ ਕਰ ਲਈ। ਇਹ ਨਾ ਕਵੀਂ ਵੀ ਤੁਸੀਂ ਲੈ ਕੇ ਦਿਓ, ਕਿਉਂ ਵੀ ਪਾਉਣੇ ਤੇ ਤੂੰ ਆ, ਠੀਕ ਆ ਨਾ? ਤੇ ਨਾਲੇ ਮੇਰੀ ਗੱਲ ਸੁਣ, ਤੁਹਾਨੂੰ ਉੱਥੇ ਕਿਹੜਾ ਸ਼ਹਿਰ ਪੈਂਦਾ ਸੀ? ਕਿਤੇ ਸਾਡਾ ਸ਼ਹਿਰ ਵੇਖੀ ਕਿੱਦਾਂ ਸਫਾਈ ਤੇ ਕਿੱਦਾਂ ਉੱਥੇ ਦੁਕਾਨਾਂ ਵਾ।
ਹਾਂਜੀ ਭੂਆ ਜੀ, ਸਾਨੂੰ ਸ਼ਹਿਰ ਪੈਂਦਾ ਵਾ ਲਾਗੇ ਘੁਮਾਣ ਹੀ।
ਅੱਛਾ ਅੱਛਾ।
ਹਾਂਜੀ, ਤੇ ਬਾਕੀ ਭੂਆ ਜੀ ਜਿਹੜੀ ਤੁਸੀਂ ਗੱਲ ਕਰਨ ਦੇ ਆ ਨਾ, ਤੁਸੀਂ ਆਪ ਹੀ ਵੇਖ ਲਿਓ ਜਿਹੜੀ ਪਸੰਦ ਦੇ ਲੈਣੇ ਹੋਣਗੇ।
ਲੈ ਦੱਸ ਪੁੱਤ, ਮੈਂ ਕੀ ਵੇਖਣੇ ਆ, ਪਾਉਣੇ ਤੇ ਤੂੰ ਆ। ਜਿਹੜੀ ਚੀਜ਼ ਤੈਨੂੰ ਚੰਗੀ ਲੱਗੂਗੀ ਤੂੰ ਲੱਲੀ, ਅਸੀਂ ਤੇ ਪੈਸੇ ਹੀ ਦੇਣ ਵਾਲੇ ਆ।
ਓਏ ਆਹੋ, ਚੱਲ ਵੇਖ ਲਈ ਹਾਂ, ਜਿਹੜੇ ਚੰਗੇ ਲੱਗਣਗੇ ਉਹ ਤੂੰ ਲੈ ਲਈ।
ਚਲੋ ਕੋਈ ਨਹੀਂ, ਵੇਖ ਲੈਂਦੇ ਆ ਬਾਕੀ ਸ਼ਹਿਰ ਜਾ ਕੇ।
ਹਾਂ।
ਉਹ ਤੇ ਇਹ ਚੀਜ਼ਾਂ ਘੜੀ ਘੜੀ ਨਹੀਂ ਬਣਦੀਆਂ, ਬੜੀ ਮਹਿੰਗਾਈ ਆ।
ਹਾਂਜੀ, ਨਹੀਂ ਉਹ ਤੇ ਹੈ ਹੀ ਆ।
ਤੇ ਐਵੇਂ ਮੁੜ ਕੇ ਕਰੇਂਗੀ ਵੀ ਭੂਆ ਨੇ ਆਪਣੀ ਮਰਜ਼ੀ ਨਾਲ ਲੈ ਤੇ ਆ।
ਉਹ ਨਹੀਂ ਨਹੀਂ ਭੂਆ ਜੀ, ਇਦਾਂ ਦੀ ਨਹੀਂ ਕੋਈ ਵੀ ਗੱਲ। ਤੁਸੀਂ ਆਪਣੀ ਪਸੰਦ ਦੇ ਲੈ ਕੇ ਦਿਓ, ਤੁਸੀਂ ਜਿੱਦਾਂ ਦੇ ਲੈ ਕੇ ਦਓਗੇ ਨਾ, ਮੈਂ ਉਦਾਂ ਦੇ ਪਾ ਲੂੰਗੀ।